ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Air Canada Canada ਭਰ ਦੇ ਵੱਖ-ਵੱਖ ਸ਼ਹਿਰਾਂ ਦੇ ਨਾਲ ਸੁਚਾਰੂ ਸੰਪਰਕ ਦੀ ਪੇਸ਼ਕਸ਼ ਕਰਦਾ ਹੈ ਤੇ ਨਾਲ ਹੀ ਕੈਨੇਡੀਅਨ ਸ਼ਹਿਰਾਂ ਰਾਹੀਂ ਅਮਰੀਕਾ, ਮੈਕਸੀਕੋ ਅਤੇ ਕੈਰੀਬੀਅਨ ਦੇ ਸਥਾਨਾਂ ਦੇ ਨਾਲ ਜੁੜਨ ਦੇ ਲਈ ਸੁਵਿਧਾਜਨਕ ਵਿਕਲਪ ਵੀ ਪ੍ਰਦਾਨ ਕਰਦਾ ਹੈ। Air Canada ਦੇ ਹੱਥਾਂ ਰਾਹੀਂ ਅਮਰੀਕਾ ਜਾਣ ਵਾਲੇ ਯਾਤਰੀਆਂ ਨੂੰ ਅਮਰੀਕੀ ਕਸਟਮ ਪ੍ਰੀ ਕਲੀਅਰੈਂਸ ਦਾ ਵੀ ਫਾਇਦਾ ਹੁੰਦਾ ਹੈ। ਜੀ ਹਾਂ, ਜਿਹਦੇ ਨਾਲ ਯਾਤਰੀਆਂ ਨੂੰ ਰਵਾਨਗੀ ਤੋਂ ਪਹਿਲਾਂ ਸਾਰੀਆਂ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮ ਰਸਮਾਂ ਨੂੰ ਪਹਿਲਾਂ ਹੀ ਪਾਸ ਕਰਨ ਦੀ ਆਗਿਆ ਮਿਲਦੀ ਹੈ ਅਤੇ ਇਸ ਤਰ੍ਹਾਂ ਦੇ ਉਹ ਘਰੇਲੂ ਯਾਤਰੀ ਦੇ ਵਜੋਂ ਅਮਰੀਕਾ ਪਹੁੰਚਦੇ ਨੇ। ਇਸ ਸੇਲ ਦੇ ਵਿੱਚ ਸ਼ਾਮਲ ਹੋਰ ਉੱਤਰੀ ਅਮਰੀਕੀ ਸਥਾਨਾਂ ਦੇ ਵਿੱਚ ਕੈਲਗਰੀ, ਐਡਮਿੰਟਨ, ਹੈਲੀਫੈਕਸ ਅਤੇ ਓਟਵਾ ਵੀ ਸ਼ਾਮਲ ਨੇ। ਇਹ ਪੇਸ਼ਕਸ਼ Air Canada ਤੇ Air Canada ਰੂਸ ਦੁਆਰਾ ਚਲਾਈਆਂ ਜਾਂਦੀਆਂ ਉਡਾਨਾਂ ਉੱਤੇ ਲਾਗੂ ਹੁੰਦੀ ਹੈ ਅਤੇ Air Canada express banner ਹੇਠ ਕੀਤੀਆਂ ਜਾਂਦੀਆਂ ਸੇਵਾਵਾਂ ਨੂੰ ਕਵਰ ਕਰਦੀ ਹੈ। ਹਰੇਕ ਬੁਕਿੰਗ ਦੇ ਵਿੱਚ ਵੱਧ ਤੋਂ ਵੱਧ 9 ਯਾਤਰੀ ਸ਼ਾਮਲ ਹੋ ਸਕਦੇ ਨੇ। ਵਿਕਲਪਿਕ ਇਤਫਾਕੀਆ ਸੇਵਾਵਾਂ ਨੂੰ ਕੀਮਤ ਤੋਂ ਬਾਹਰ ਰੱਖਿਆ ਗਿਆ ਹੈ ਅਤੇ ਚੁਣੇ ਜਾਣ ਉੱਤੇ ਵੱਖਰੇ ਤੌਰ ਉੱਤੇ ਚਾਰਜ ਵੀ ਕੀਤਾ ਜਾਵੇਗਾ। ਕੋਈ ਵੀ ਛੋਟ ਸਰਚਾਰਜ ਜੋ ਕਿ ਹਵਾਈ ਆਵਾਜਾਈ ਖਰਚੇ ਦੇ ਵਿੱਚ ਸ਼ਾਮਲ ਨੇ, ਉਸ ਦੇ ਵਿੱਚ ਟੈਕਸਾਂ, ਫੀਸਾਂ ਅਤੇ ਖਰਚਿਆਂ ਤੇ ਲਾਗੂ ਨਹੀਂ ਹੋਵੇਗੀ। ਸਰਚਾਰਜ, ਟੈਕਸ, ਫੀਸਾਂ ਅਤੇ ਖਰਚੇ ਸਾਰੀਆਂ ਬੁਕਿੰਗਾਂ ਉੱਤੇ ਪੂਰੀ ਤਰ੍ਹਾਂ ਲਾਗੂ ਹੁੰਦੇ ਨੇ ਅਤੇ ਸਾਰੇ ਯਾਤਰੀਆਂ ਦੁਆਰਾ ਪੂਰਾ ਭੁਗਤਾਨ ਕੀਤਾ ਜਾਣਾ ਚਾਹੀਦਾ ਹੈ, ਜਿਹਦੇ ਵਿੱਚ ਸੀਟ ਉੱਤੇ ਬੈਠੇ ਬੱਚੇ ਅਤੇ ਬੱਚੇ ਵੀ ਸ਼ਾਮਲ ਨੇ। Air Canada ਦੀ ਬਲੈਕ ਫਰਾਈਡੇ ਸੇਲ ਦੇ ਹਿੱਸੇ ਦੇ ਵਜੋਂ ਖਰੀਦੀਆਂ ਗਈਆਂ ਟਿਕਟਾਂ ਨੂੰ ਕਿਸੇ ਹੋਰ ਪੇਸ਼ਕਸ਼, ਛੋਟ ਜਾਂ ਪ੍ਰਮੋਸ਼ਨ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਸਾਰੇ ਕਿਰਾਏ ਅਤੇ ਟਿਕਟਾਂ ਦੀ ਜਾਣਕਾਰੀ Air Canada ਦੀ ਵੈਬਸਾਈਟ ਉੱਤੇ ਉਪਲਬਧ ਹੈ। ਇਹ ਪੇਸ਼ਕਸ਼ ਕੈਨੇਡਾ, ਅਮਰੀਕਾ, ਮੈਕਸੀਕੋ ਤੇ ਕੈਰੀਬੀਅਨ ਤੋਂ ਰਵਾਨਾ ਹੋਣ ਵਾਲੀਆਂ ਇੱਕ ਪਾਸੜ ਜਾਂ ਰਾਊਂਡ ਟ੍ਰਿਪ ਉਡਾਨਾਂ ਉੱਤੇ ਲਾਗੂ ਨਹੀਂ ਹੁੰਦੀ। ਇਹ ਪੇਸ਼ਕਸ਼ Air Canada ਦੁਆਰਾ ਚਲਾਈਆਂ ਜਾਣ ਵਾਲੀਆਂ ਉਡਾਨਾਂ ਉੱਤੇ ਲਾਗੂ ਹੁੰਦੀ ਹੈ, ਜਿਹਦੇ ਵਿੱਚ Air Canada express banner ਹੇਠ ਚਲਾਈਆਂ ਜਾਣ ਵਾਲੀਆਂ ਅਤੇ Air Canada ਰੂਸ ਦੁਆਰਾ ਚਲਾਈਆਂ ਯੂਨਾਈਟਿਡ ਏਅਰਲਾਈਨਜ਼ ਅਤੇ ਲੁਫਤਾਂਸਾ ਗਰੁੱਪ ਪਾਰਟਨਰ ਏਅਰਲਾਈਨਜ਼ ਦੁਆਰਾ ਚਲਾਈਆਂ ਜਾਣ ਵਾਲੀਆਂ ਉਡਾਨਾਂ ਅਤੇ ਨੰਬਰ ਵਾਲੀਆਂ ਉਡਾਨਾਂ Germany, Switzerland, Ireland, Netherlands, Belgium, United Kingdom, Italy, Bharat, France, Spain, Morocco, Algeria, Tunisia ਅਤੇ ਮਿਸਰ ਵਿਚਕਾਰ ਅਤੇ ਯਾਤਰਾ ਦੀ ਮਿਆਦ ਦੌਰਾਨ ਯਾਤਰਾ ਦੇ ਲਈ ਕੈਨੇਡਾ, ਅਮਰੀਕਾ, ਮੈਕਸੀਕੋ ਅਤੇ ਕੈਰੀਬੀਅਨ ਵੀ ਸ਼ਾਮਲ ਨੇ। ਪ੍ਰਤੀ ਬੁਕਿੰਗ ਵੱਧ ਤੋਂ ਵੱਧ 9 ਯਾਤਰੀਆਂ ਦੀ ਸਮੂਹ ਬੁਕਿੰਗ ਦੇ ਲਈ ਉਪਲਬਧ ਹੈ। ਬੁਕਿੰਗ ਦੇ ਸਮੇਂ ਉਪਲਬਧਤਾ ਦੇ ਅਧੀਨ ਹੋਣੀ ਚਾਹੀਦੀ ਹੈ ਤੇ ਨਿਯਮ ਅਤੇ ਸ਼ਰਤਾਂ ਬਿਨਾਂ ਕਿਸੇ ਪੂਰਵ ਸੂਚਨਾ ਦੇ ਬਦਲੀਆਂ ਜਾ ਸਕਦੀਆਂ ਨੇ। ਜੀ ਹਾਂ, Air Canada Canada ਦੀ ਸਭ ਤੋਂ ਵੱਡੀ ਏਅਰਲਾਈਨ, ਦੇਸ਼ ਦਾ ਝੰਡਾ ਵਾਹਕ ਅਤੇ ਦੁਨੀਆ ਦੇ ਸਭ ਤੋਂ ਵਿਆਪਕ ਹਵਾਈ ਆਵਾਜਾਈ ਨੈੱਟਵਰਕ ਸਟਾਰ ਅਲਾਇੰਸ ਦੇ ਸੰਸਥਾਪਕ ਮੈਂਬਰ ਹੈ। Air Canada ਸੰਯੁਕਤ ਰਾਜ ਅਮਰੀਕਾ ਤੇ ਅੰਤਰਰਾਸ਼ਟਰੀ ਪੱਧਰ ਉੱਤੇ 6 ਮਹਾਦੀਪਾਂ ਉੱਤੇ 180 ਤੋਂ ਵੱਧ ਹਵਾਈ ਅੱਡਿਆਂ ਨੂੰ ਸਿੱਧੇ ਤੌਰ ਤੇ ਅਨੁਸੂਚਿਤ ਸੇਵਾ ਪ੍ਰਦਾਨ ਕਰਦਾ ਹੈ ਤੇ ਇਸ ਦਾ ਸਕਾਈਟਰੈਕਸ ਤੋਂ 4 ਤਾਰਾ ਦਰਜਾਬੰਦੀ ਹੈ। Air Canada ਦਾ ਏਰੋਪਲਾਨ ਪ੍ਰੋਗਰਾਮ ਕੈਨੇਡਾ ਦਾ ਪ੍ਰਮੁੱਖ ਯਾਤਰਾ ਵਫਾਦਾਰੀ ਪ੍ਰੋਗਰਾਮ ਹੈ, ਜਿੱਥੇ ਮੈਂਬਰ 45 ਏਅਰਲਾਈਨ ਦੇ ਦੁਨੀਆ ਦੇ ਸਭ ਤੋਂ ਵੱਡੇ ਏਅਰਲਾਈਨ ਪਾਰਟਨਰ ਨੈਟਵਰਕ ਉੱਤੇ ਅੰਕ ਕਮਾ ਸਕਦੇ ਨੇ ਜਾਂ ਰਿਡੀਮ ਕਰ ਸਕਦੇ ਨੇ ਤੇ ਨਾਲ ਹੀ ਵਪਾਰਕ ਸਮਾਨ, ਹੋਟਲ ਅਤੇ ਕਾਰ ਕਿਰਾਏ ਦੇ ਭਾਈਵਾਲਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਲਈ ਹੈ। ਏਅਰ ਕੈਨੇਡਾ ਵੈਕੇਸ਼ਨਸ ਰਾਹੀਂ ਇਹ ਦੁਨੀਆ ਭਰ ਦੇ ਸੈਂਕੜੇ ਸਥਾਨਾਂ ਦੇ ਲਈ ਕਿਸੇ ਵੀ ਹੋਰ ਕੈਨੇਡੀਅਨ ਟੂਰ ਆਪਰੇਟਰ ਦੇ ਨਾਲੋਂ ਵਧੇਰੇ ਯਾਤਰਾ ਵਿਕਲਪ ਪੇਸ਼ ਕਰਦਾ ਹੈ, ਜਿਹਦੇ ਵਿੱਚ ਹੋਟਲਾਂ, ਉਡਾਨਾਂ, ਕਰੂਜ਼, ਦਿਨ ਦੇ ਟੂਰ ਅਤੇ ਕਾਰ ਕਿਰਾਏ ਦੇ ਵਿਸ਼ਾਲ ਚੋਣ ਹੈ।
Air Canada Canada ਭਰ ਦੇ ਵੱਖ-ਵੱਖ ਸ਼ਹਿਰਾਂ ਦੇ ਨਾਲ ਸੁਚਾਰੂ ਸੰਪਰਕ ਦੀ ਪੇਸ਼ਕਸ਼ ਕਰਦਾ ਹੈ ਤੇ ਨਾਲ ਹੀ ਕੈਨੇਡੀਅਨ ਸ਼ਹਿਰਾਂ ਰਾਹੀਂ ਅਮਰੀਕਾ, ਮੈਕਸੀਕੋ ਅਤੇ ਕੈਰੀਬੀਅਨ ਦੇ ਸਥਾਨਾਂ ਦੇ ਨਾਲ ਜੁੜਨ ਦੇ ਲਈ ਸੁਵਿਧਾਜਨਕ ਵਿਕਲਪ ਵੀ ਪ੍ਰਦਾਨ ਕਰਦਾ ਹੈ। ਏਅਰ ਕੈਨੇਡਾ ਦੇ ਹੱਥਾਂ ਰਾਹੀਂ ਅਮਰੀਕਾ ਜਾਣ ਵਾਲੇ ਯਾਤਰੀਆਂ ਨੂੰ ਅਮਰੀਕੀ ਕਸਟਮ ਪ੍ਰੀ ਕਲੀਅਰੈਂਸ ਦਾ ਵੀ ਫਾਇਦਾ ਹੁੰਦਾ ਹੈ। ਜੀ ਹਾਂ, ਜਿਹਦੇ ਨਾਲ ਯਾਤਰੀਆਂ ਨੂੰ ਰਵਾਨਗੀ ਤੋਂ ਪਹਿਲਾਂ ਸਾਰੀਆਂ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮ ਰਸਮਾਂ ਨੂੰ ਪਹਿਲਾਂ ਹੀ ਪਾਸ ਕਰਨ ਦੀ ਆਗਿਆ ਮਿਲਦੀ ਹੈ ਅਤੇ ਇਸ ਤਰ੍ਹਾਂ ਦੇ ਉਹ ਘਰੇਲੂ ਯਾਤਰੀ ਦੇ ਵਜੋਂ ਅਮਰੀਕਾ ਪਹੁੰਚਦੇ ਨੇ। ਇਸ ਸੇਲ ਦੇ ਵਿੱਚ ਸ਼ਾਮਲ ਹੋਰ ਉੱਤਰੀ ਅਮਰੀਕੀ ਸਥਾਨਾਂ ਦੇ ਵਿੱਚ ਕੈਲਗਰੀ, ਐਡਮਿੰਟਨ, ਹੈਲੀਫੈਕਸ ਅਤੇ ਓਟਵਾ ਵੀ ਸ਼ਾਮਲ ਨੇ। ਇਹ ਪੇਸ਼ਕਸ਼ ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਸ ਦੁਆਰਾ ਚਲਾਈਆਂ ਜਾਂਦੀਆਂ ਉਡਾਨਾਂ ਉੱਤੇ ਲਾਗੂ ਹੁੰਦੀ ਹੈ ਅਤੇ ਏਅਰ ਕੈਨੇਡਾ ਐਕਸਪ੍ਰੈਸ ਬੈਨਰ ਹੇਠ ਕੀਤੀਆਂ ਜਾਂਦੀਆਂ ਸੇਵਾਵਾਂ ਨੂੰ ਕਵਰ ਕਰਦੀ ਹੈ। ਹਰੇਕ ਬੁਕਿੰਗ ਦੇ ਵਿੱਚ ਵੱਧ ਤੋਂ ਵੱਧ 9 ਯਾਤਰੀ ਸ਼ਾਮਲ ਹੋ ਸਕਦੇ ਨੇ। ਵਿਕਲਪਿਕ ਇਤਫਾਕੀਆ ਸੇਵਾਵਾਂ ਨੂੰ ਕੀਮਤ ਤੋਂ ਬਾਹਰ ਰੱਖਿਆ ਗਿਆ ਹੈ ਅਤੇ ਚੁਣੇ ਜਾਣ ਉੱਤੇ ਵੱਖਰੇ ਤੌਰ ਉੱਤੇ ਚਾਰਜ ਵੀ ਕੀਤਾ ਜਾਵੇਗਾ।
ਕੋਈ ਵੀ ਛੋਟ ਸਰਚਾਰਜ ਜੋ ਕਿ ਹਵਾਈ ਆਵਾਜਾਈ ਖਰਚਿਆਂ ਦੇ ਵਿੱਚ ਸ਼ਾਮਲ ਨੇ, ਉਸ ਦੇ ਵਿੱਚ ਟੈਕਸਾਂ, ਫੀਸਾਂ ਅਤੇ ਖਰਚਿਆਂ 'ਤੇ ਲਾਗੂ ਨਹੀਂ ਹੋਵੇਗੀ। ਸਰਚਾਰਜ, ਟੈਕਸ, ਫੀਸਾਂ ਅਤੇ ਖਰਚੇ ਸਾਰੀਆਂ ਬੁਕਿੰਗਾਂ ਉੱਤੇ ਪੂਰੀ ਤਰ੍ਹਾਂ ਲਾਗੂ ਹੁੰਦੇ ਨੇ ਅਤੇ ਸਾਰੇ ਯਾਤਰੀਆਂ ਦੁਆਰਾ ਪੂਰਾ ਭੁਗਤਾਨ ਕੀਤਾ ਜਾਣਾ ਚਾਹੀਦਾ ਹੈ, ਜਿਹਦੇ ਵਿੱਚ ਸੀਟ ਉੱਤੇ ਬੈਠੇ ਬੱਚੇ ਅਤੇ ਬੱਚੇ ਵੀ ਸ਼ਾਮਲ ਨੇ। ਏਅਰ ਕੈਨੇਡਾ ਦੀ ਬਲੈਕ ਫਰਾਈਡੇ ਸੇਲ ਦੇ ਹਿੱਸੇ ਦੇ ਵਜੋਂ ਖਰੀਦੀਆਂ ਗਈਆਂ ਟਿਕਟਾਂ ਨੂੰ ਕਿਸੇ ਹੋਰ ਪੇਸ਼ਕਸ਼, ਛੋਟ ਜਾਂ ਪ੍ਰਮੋਸ਼ਨ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਸਾਰੇ ਕਿਰਾਏ ਅਤੇ ਟਿਕਟਾਂ ਦੀ ਜਾਣਕਾਰੀ ਏਅਰ ਕੈਨੇਡਾ ਦੀ ਵੈਬਸਾਈਟ ਉੱਤੇ ਉਪਲਬਧ ਹੈ। ਇਹ ਪੇਸ਼ਕਸ਼ ਕੈਨੇਡਾ, ਅਮਰੀਕਾ, ਮੈਕਸੀਕੋ ਤੇ ਕੈਰੀਬੀਅਨ ਤੋਂ ਰਵਾਨਾ ਹੋਣ ਵਾਲੀਆਂ ਇੱਕ ਪਾਸੜ ਜਾਂ ਰਾਊਂਡ ਟ੍ਰਿਪ ਉਡਾਨਾਂ ਉੱਤੇ ਲਾਗੂ ਨਹੀਂ ਹੁੰਦੀ। ਇਹ ਪੇਸ਼ਕਸ਼ ਏਅਰ ਕੈਨੇਡਾ ਦੁਆਰਾ ਚਲਾਈਆਂ ਜਾਣ ਵਾਲੀਆਂ ਉਡਾਨਾਂ ਉੱਤੇ ਲਾਗੂ ਹੁੰਦੀ ਹੈ, ਜਿਹਦੇ ਵਿੱਚ ਏਅਰ ਕੈਨੇਡਾ ਐਕਸਪ੍ਰੈਸ ਬੈਨਰ ਹੇਠ ਚਲਾਈਆਂ ਜਾਣ ਵਾਲੀਆਂ ਅਤੇ ਏਅਰ ਕੈਨੇਡਾ ਰੂਸ ਦੁਆਰਾ ਚਲਾਈਆਂ ਯੂਨਾਈਟਿਡ ਏਅਰਲਾਈਨਜ਼ ਅਤੇ ਲੁਫਥਾਂਸਾ ਗਰੁੱਪ ਪਾਰਟਨਰ ਏਅਰਲਾਈਨਜ਼ ਦੁਆਰਾ ਚਲਾਈਆਂ ਜਾਣ ਵਾਲੀਆਂ ਉਡਾਨਾਂ ਅਤੇ ਨੰਬਰ ਵਾਲੀਆਂ ਉਡਾਨਾਂ Germany, Switzerland, Ireland, Netherlands, Belgium, United Kingdom, Italy, Bharat, France, Spain, Morocco, Algeria, Tunisia ਅਤੇ ਮਿਸਰ ਵਿਚਕਾਰ ਅਤੇ ਯਾਤਰਾ ਦੀ ਮਿਆਦ ਦੌਰਾਨ ਯਾਤਰਾ ਦੇ ਲਈ ਕੈਨੇਡਾ, ਅਮਰੀਕਾ, ਮੈਕਸੀਕੋ ਅਤੇ ਕੈਰੀਬੀਅਨ ਵੀ ਸ਼ਾਮਲ ਨੇ।
ਪ੍ਰਤੀ ਬੁਕਿੰਗ ਵੱਧ ਤੋਂ ਵੱਧ 9 ਯਾਤਰੀਆਂ ਦੀ ਸਮੂਹ ਬੁਕਿੰਗ ਦੇ ਲਈ ਉਪਲਬਧ ਹੈ। ਬੁਕਿੰਗ ਦੇ ਸਮੇਂ ਉਪਲਬਧਤਾ ਦੇ ਅਧੀਨ ਹੋਣੀ ਚਾਹੀਦੀ ਹੈ ਤੇ ਨਿਯਮ ਅਤੇ ਸ਼ਰਤਾਂ ਬਿਨਾਂ ਕਿਸੇ ਪੂਰਵ ਸੂਚਨਾ ਦੇ ਬਦਲੀਆਂ ਜਾ ਸਕਦੀਆਂ ਨੇ।
ਜੀ ਹਾਂ, Air Canada Canada ਦੀ ਸਭ ਤੋਂ ਵੱਡੀ ਏਅਰਲਾਈਨ, ਦੇਸ਼ ਦਾ ਝੰਡਾ ਵਾਹਕ ਅਤੇ ਦੁਨੀਆ ਦੇ ਸਭ ਤੋਂ ਵਿਆਪਕ ਹਵਾਈ ਆਵਾਜਾਈ ਨੈਟਵਰਕ ਸਟਾਰ ਅਲਾਇੰਸ ਦੇ ਸੰਸਥਾਪਕ ਮੈਂਬਰ ਹੈ। Air Canada ਸੰਯੁਕਤ ਰਾਜ ਅਮਰੀਕਾ ਤੇ ਅੰਤਰਰਾਸ਼ਟਰੀ ਪੱਧਰ ਉੱਤੇ 6 ਮਹਾਦੀਪਾਂ ਉੱਤੇ 180 ਤੋਂ ਵੱਧ ਹਵਾਈ ਅੱਡਿਆਂ ਨੂੰ ਸਿੱਧੇ ਤੌਰ ਤੇ ਅਨੁਸੂਚਿਤ ਸੇਵਾ ਪ੍ਰਦਾਨ ਕਰਦਾ ਹੈ ਤੇ ਇਸ ਦਾ ਸਕਾਈਟਰੈਕਸ ਤੋਂ 4 ਤਾਰਾ ਦਰਜਾਬੰਦੀ ਹੈ। Air Canada ਦਾ ਏਰੋਪਲਾਨ ਪ੍ਰੋਗਰਾਮ ਕੈਨੇਡਾ ਦਾ ਪ੍ਰਮੁੱਖ ਯਾਤਰਾ ਵਫਾਦਾਰੀ ਪ੍ਰੋਗਰਾਮ ਹੈ, ਜਿੱਥੇ ਮੈਂਬਰ 45 ਏਅਰਲਾਈਨ ਦੇ ਦੁਨੀਆ ਦੇ ਸਭ ਤੋਂ ਵੱਡੇ ਏਅਰਲਾਈਨ ਪਾਰਟਨਰ ਨੈਟਵਰਕ ਉੱਤੇ ਅੰਕ ਕਮਾ ਸਕਦੇ ਨੇ ਜਾਂ ਰੀਡਮ ਕਰ ਸਕਦੇ ਨੇ ਤੇ ਨਾਲ ਹੀ ਵਪਾਰਕ ਸਮਾਨ, ਹੋਟਲ ਅਤੇ ਕਾਰ ਕਿਰਾਏ ਦੇ ਭਾਈਵਾਲਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਲਈ ਹੈ। Air Canada ਵੈਕੇਸ਼ਨਸ ਰਾਹੀਂ ਇਹ ਦੁਨੀਆ ਭਰ ਦੇ ਸੈਂਕੜੇ ਸਥਾਨਾਂ ਦੇ ਲਈ ਕਿਸੇ ਵੀ ਹੋਰ ਕੈਨੇਡੀਅਨ ਟੂਰ ਆਪਰੇਟਰ ਦੇ ਨਾਲੋਂ ਵਧੇਰੇ ਯਾਤਰਾ ਵਿਕਲਪ ਪੇਸ਼ ਕਰਦਾ ਹੈ, ਜਿਹਦੇ ਵਿੱਚ ਹੋਟਲਾਂ, ਉਡਾਨਾਂ, ਕਰੂਜ਼, ਦਿਨ ਦੇ ਟੂਰ ਅਤੇ ਕਾਰ ਕਿਰਾਏ ਦੇ ਵਿਸ਼ਾਲ ਚੋਣ ਹੈ।
Air Canada Canada ਭਰ ਦੇ ਵੱਖ-ਵੱਖ ਸ਼ਹਿਰਾਂ ਦੇ ਨਾਲ ਸੁਚਾਰੂ ਸੰਪਰਕ ਦੀ ਪੇਸ਼ਕਸ਼ ਕਰਦਾ ਹੈ ਤੇ ਨਾਲ ਹੀ ਕੈਨੇਡੀਅਨ ਸ਼ਹਿਰਾਂ ਰਾਹੀਂ ਅਮਰੀਕਾ, ਮੈਕਸੀਕੋ ਅਤੇ ਕੈਰੀਬੀਅਨ ਦੇ ਸਥਾਨਾਂ ਦੇ ਨਾਲ ਜੁੜਨ ਦੇ ਲਈ ਸੁਵਿਧਾਜਨਕ ਵਿਕਲਪ ਵੀ ਪ੍ਰਦਾਨ ਕਰਦਾ ਹੈ। Air Canada ਦੇ ਹੱਥਾਂ ਰਾਹੀਂ ਅਮਰੀਕਾ ਜਾਣ ਵਾਲੇ ਯਾਤਰੀਆਂ ਨੂੰ ਅਮਰੀਕੀ ਕਸਟਮ ਪ੍ਰੀ ਕਲੀਅਰੈਂਸ ਦਾ ਵੀ ਫਾਇਦਾ ਹੁੰਦਾ ਹੈ। ਜੀ ਹਾਂ, ਜਿਹਦੇ ਨਾਲ ਯਾਤਰੀਆਂ ਨੂੰ ਰਵਾਨਗੀ ਤੋਂ ਪਹਿਲਾਂ ਸਾਰੀਆਂ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮ ਰਸਮਾਂ ਨੂੰ ਪਹਿਲਾਂ ਹੀ ਪਾਸ ਕਰਨ ਦੀ ਆਗਿਆ ਮਿਲਦੀ ਹੈ ਅਤੇ ਇਸ ਤਰ੍ਹਾਂ ਦੇ ਉਹ ਘਰੇਲੂ ਯਾਤਰੀ ਦੇ ਵਜੋਂ ਅਮਰੀਕਾ ਪਹੁੰਚਦੇ ਨੇ। ਇਸ ਸੇਲ ਦੇ ਵਿੱਚ ਸ਼ਾਮਲ ਹੋਰ ਉੱਤਰੀ ਅਮਰੀਕੀ ਸਥਾਨਾਂ ਦੇ ਵਿੱਚ ਕੈਲਗਰੀ, ਐਡਮਿੰਟਨ, ਹੈਲੀਫੈਕਸ ਅਤੇ ਓਟਵਾ ਵੀ ਸ਼ਾਮਲ ਨੇ। ਇਹ ਪੇਸ਼ਕਸ਼ Air Canada ਤੇ Air Canada ਰੂਸ ਦੁਆਰਾ ਚਲਾਈਆਂ ਜਾਂਦੀਆਂ ਉਡਾਨਾਂ ਉੱਤੇ ਲਾਗੂ ਹੁੰਦੀ ਹੈ ਅਤੇ Air Canada express banner ਹੇਠ ਕੀਤੀਆਂ ਜਾਂਦੀਆਂ ਸੇਵਾਵਾਂ ਨੂੰ ਕਵਰ ਕਰਦੀ ਹੈ। ਹਰੇਕ ਬੁਕਿੰਗ ਦੇ ਵਿੱਚ ਵੱਧ ਤੋਂ ਵੱਧ 9 ਯਾਤਰੀ ਸ਼ਾਮਲ ਹੋ ਸਕਦੇ ਨੇ। ਵਿਕਲਪਿਕ ਇਤਫਾਕੀਆ ਸੇਵਾਵਾਂ ਨੂੰ ਕੀਮਤ ਤੋਂ ਬਾਹਰ ਰੱਖਿਆ ਗਿਆ ਹੈ ਅਤੇ ਚੁਣੇ ਜਾਣ ਉੱਤੇ ਵੱਖਰੇ ਤੌਰ ਉੱਤੇ ਚਾਰਜ ਵੀ ਕੀਤਾ ਜਾਵੇਗਾ।
ਕੋਈ ਵੀ ਛੋਟ ਸਰਚਾਰਜ ਜੋ ਕਿ ਹਵਾਈ ਆਵਾਜਾਈ ਖਰਚੇ ਦੇ ਵਿੱਚ ਸ਼ਾਮਲ ਨੇ, ਉਸ ਦੇ ਵਿੱਚ ਟੈਕਸਾਂ, ਫੀਸਾਂ ਅਤੇ ਖਰਚਿਆਂ 'ਤੇ ਲਾਗੂ ਨਹੀਂ ਹੋਵੇਗੀ। ਸਰਚਾਰਜ, ਟੈਕਸ, ਫੀਸਾਂ ਅਤੇ ਖਰਚੇ ਸਾਰੀਆਂ ਬੁਕਿੰਗਾਂ ਉੱਤੇ ਪੂਰੀ ਤਰ੍ਹਾਂ ਲਾਗੂ ਹੁੰਦੇ ਨੇ ਅਤੇ ਸਾਰੇ ਯਾਤਰੀਆਂ ਦੁਆਰਾ ਪੂਰਾ ਭੁਗਤਾਨ ਕੀਤਾ ਜਾਣਾ ਚਾਹੀਦਾ ਹੈ, ਜਿਹਦੇ ਵਿੱਚ ਸੀਟ ਉੱਤੇ ਬੈਠੇ ਬੱਚੇ ਅਤੇ ਬੱਚੇ ਵੀ ਸ਼ਾਮਲ ਨੇ। Air Canada ਦੀ ਬਲੈਕ ਫਰਾਈਡੇ ਸੇਲ ਦੇ ਹਿੱਸੇ ਦੇ ਵਜੋਂ ਖਰੀਦੀਆਂ ਗਈਆਂ ਟਿਕਟਾਂ ਨੂੰ ਕਿਸੇ ਹੋਰ ਪੇਸ਼ਕਸ਼, ਛੋਟ ਜਾਂ ਪ੍ਰਮੋਸ਼ਨ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਸਾਰੇ ਕਿਰਾਏ ਅਤੇ ਟਿਕਟਾਂ ਦੀ ਜਾਣਕਾਰੀ Air Canada ਦੀ ਵੈਬਸਾਈਟ ਉੱਤੇ ਉਪਲਬਧ ਹੈ। ਇਹ ਪੇਸ਼ਕਸ਼ ਕੈਨੇਡਾ, ਅਮਰੀਕਾ, ਮੈਕਸੀਕੋ ਤੇ ਕੈਰੀਬੀਅਨ ਤੋਂ ਰਵਾਨਾ ਹੋਣ ਵਾਲੀਆਂ ਇੱਕ ਪਾਸੜ ਜਾਂ ਰਾਊਂਡ ਟ੍ਰਿਪ ਉਡਾਨਾਂ ਉੱਤੇ ਲਾਗੂ ਨਹੀਂ ਹੁੰਦੀ। ਇਹ ਪੇਸ਼ਕਸ਼ Air Canada ਦੁਆਰਾ ਚਲਾਈਆਂ ਜਾਣ ਵਾਲੀਆਂ ਉਡਾਨਾਂ ਉੱਤੇ ਲਾਗੂ ਹੁੰਦੀ ਹੈ, ਜਿਹਦੇ ਵਿੱਚ Air Canada express banner ਹੇਠ ਚਲਾਈਆਂ ਜਾਣ ਵਾਲੀਆਂ ਅਤੇ Air Canada ਰੂਸ ਦੁਆਰਾ ਚਲਾਈਆਂ ਯੂਨਾਈਟਿਡ ਏਅਰਲਾਈਨਜ਼ ਅਤੇ ਲੁਫਥਾਂਸਾ ਗਰੁੱਪ ਪਾਰਟਨਰ ਏਅਰਲਾਈਨਜ਼ ਦੁਆਰਾ ਚਲਾਈਆਂ ਜਾਣ ਵਾਲੀਆਂ ਉਡਾਨਾਂ ਅਤੇ ਨੰਬਰ ਵਾਲੀਆਂ ਉਡਾਨਾਂ ਜਰਮਨੀ, ਸਵਿਟਜ਼ਰਲੈਂਡ, ਆਇਰਲੈਂਡ, ਨੀਦਰਲੈਂਡਸ, Belgium, United Kingdom, Italy, Bharat, France, Spain, Morocco, Algeria, Tunisia ਅਤੇ ਮਿਸਰ ਵਿਚਕਾਰ ਅਤੇ ਯਾਤਰਾ ਦੀ ਮਿਆਦ ਦੌਰਾਨ ਯਾਤਰਾ ਦੇ ਲਈ ਕੈਨੇਡਾ, ਅਮਰੀਕਾ, ਮੈਕਸੀਕੋ ਅਤੇ ਕੈਰੇਬੀਅਨ ਵੀ ਸ਼ਾਮਲ ਨੇ। ਪ੍ਰਤੀ ਬੁਕਿੰਗ ਵੱਧ ਤੋਂ ਵੱਧ 9 ਯਾਤਰੀਆਂ ਦੀ ਸਮੂਹ ਬੁਕਿੰਗ ਦੇ ਲਈ ਉਪਲਬਧ ਹੈ। ਬੁਕਿੰਗ ਦੇ ਸਮੇਂ ਉਪਲਬਧਤਾ ਦੇ ਅਧੀਨ ਹੋਣੀ ਚਾਹੀਦੀ ਹੈ ਤੇ ਨਿਯਮ ਅਤੇ ਸ਼ਰਤਾਂ ਬਿਨਾਂ ਕਿਸੇ ਪੂਰਵ ਸੂਚਨਾ ਦੇ ਬਦਲੀਆਂ ਜਾ ਸਕਦੀਆਂ ਨੇ। ਜੀ ਹਾਂ, Air Canada ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨ, ਦੇਸ਼ ਦਾ ਝੰਡਾ ਵਾਹਕ ਅਤੇ ਦੁਨੀਆ ਦੇ ਸਭ ਤੋਂ ਵਿਆਪਕ ਹਵਾਈ ਆਵਾਜਾਈ ਨੈਟਵਰਕ ਸਟਾਰ ਅਲਾਇੰਸ ਦੇ ਸੰਸਥਾਪਕ ਮੈਂਬਰ ਹੈ। Air Canada ਸੰਯੁਕਤ ਰਾਜ ਅਮਰੀਕਾ ਤੇ ਅੰਤਰਰਾਸ਼ਟਰੀ ਪੱਧਰ ਉੱਤੇ 6 ਮਹਾਦੀਪਾਂ ਉੱਤੇ 180 ਤੋਂ ਵੱਧ ਹਵਾਈ ਅੱਡਿਆਂ ਨੂੰ ਸਿੱਧੇ ਤੌਰ ਤੇ ਅਨੁਸੂਚਿਤ ਸੇਵਾ ਪ੍ਰਦਾਨ ਕਰਦਾ ਹੈ ਤੇ ਇਸ ਦਾ ਸਕਾਈਟਰੈਕਸ ਤੋਂ 4 ਤਾਰਾ ਦਰਜਾਬੰਦੀ ਹੈ। Air Canada ਦਾ ਏਰੋਪਲਾਨ ਪ੍ਰੋਗਰਾਮ ਕੈਨੇਡਾ ਦਾ ਪ੍ਰਮੁੱਖ ਯਾਤਰਾ ਵਫਾਦਾਰੀ ਪ੍ਰੋਗਰਾਮ ਹੈ, ਜਿੱਥੇ ਮੈਂਬਰ 45 ਏਅਰਲਾਈਨ ਦੇ ਦੁਨੀਆ ਦੇ ਸਭ ਤੋਂ ਵੱਡੇ ਏਅਰਲਾਈਨ ਪਾਰਟਨਰ ਨੈਟਵਰਕ ਉੱਤੇ ਅੰਕ ਕਮਾ ਸਕਦੇ ਨੇ ਜਾਂ ਰਿਡੀਮ ਕਰ ਸਕਦੇ ਨੇ ਤੇ ਨਾਲ ਹੀ ਵਪਾਰਕ ਸਮਾਨ, ਹੋਟਲ ਅਤੇ ਕਾਰ ਕਿਰਾਏ ਦੇ ਭਾਈਵਾਲਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਲਈ ਹੈ। Air Canada vacations ਰਾਹੀਂ ਇਹ ਦੁਨੀਆ ਭਰ ਦੇ ਸੈਂਕੜੇ ਸਥਾਨਾਂ ਦੇ ਲਈ ਕਿਸੇ ਵੀ ਹੋਰ ਕੈਨੇਡੀਅਨ ਟੂਰ ਆਪਰੇਟਰ ਦੇ ਨਾਲੋਂ ਵਧੇਰੇ ਯਾਤਰਾ ਵਿਕਲਪ ਪੇਸ਼ ਕਰਦਾ ਹੈ, ਜਿਹਦੇ ਵਿੱਚ ਹੋਟਲਾਂ, ਉਡਾਨਾਂ, ਕਰੂਜ਼, ਦਿਨ ਦੇ ਟੂਰ ਅਤੇ ਕਾਰ ਕਿਰਾਏ ਦੇ ਵਿਸ਼ਾਲ ਚੋਣ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।